ਨਹੀਂ, ਰਾਹ ਤਾਂ ਨਾ ਕਿਤੇ।
ਨਾ ਮੈਂ ਤਾਂ ਐਂ ਕਹਿੰਦੀ, ਮੈਂ ਕਿਵੇਂ ਕਬੱਡੀ ਵਾਲਿਆਂ ਵਾਂਗੂ ਤੂੰ ਅੱਡੋ ਅੱਡ ਹੋਇਆ, ਨਾ ਤੂੰ ਮੰਜੇ ਤੇ ਬੈਠ ਗਾ।
ਉਹ ਕੋਈ ਨਹੀਂ, ਇੱਥੇ ਠੀਕ ਆ।
ਹੈਂ ਚਾਚਾ?
ਵਧੀਆ, ਵਧੀਆ।
ਤੂੰ ਨਾ ਮੰਜੇ ਤੇ ਬੈਠ ਗਾ ਤੂੰ।
ਉਹ ਮੰਜੇ ਤੇ ਹੀ ਬੈਠਾ।
ਮੰਜਾ ਕਿੱਥੋਂ ਆ? ਲੈ ਆਹ ਦਿਖਾ ਦੇ, ਆਹ ਦੇਖ ਲਓ ਜੀ, ਕਹਿੰਦਾ ਮੰਜੇ ਤੇ ਬੈਠਾ।
ਥੈੜਾ, ਥੈੜਾ।
ਥੈੜਾ ਕਹੇਗਾ। ਨਾ ਗੱਪ ਮਾਰਨ ਤੋਂ ਬਿਨਾਂ ਤੇਰਾ ਕੋਈ ਹੈ ਹੀ ਨਹੀਂ ਉਹ।
ਨਾ, ਕੋਈ ਉਹ ਨਹੀਂ।
ਨਾ ਤੂੰ ਇੱਧਰ ਬੈਠਾ ਅੱਡ ਅੱਡ ਜੇ ਹੋਇਆ।
ਨਾ, ਥੈੜਾ ਵੀ ਨਹੀਂ ਹੈਗਾ ਇਹ।
ਜਿਵੇਂ ਉਹ।
ਨਾ, ਥੈੜਾ ਵੀ ਨਹੀਂ ਹੈਗਾ ਜਿਹੜਾ ਕਹਿਣਾ।
ਉਹ ਬਾਈ ਜਾ, ਹੋਰ ਕੀ ਆ?
ਇਹ ਉਹ ਆ ਥਾਮਲਾ ਹੈ।
ਆਹੋ, ਲੈਂਟਰ ਵਾਲਾ।
ਥੈੜਾ ਤਾਂ ਉਹ ਹੁੰਦੇ ਸੀ, ਅੱਗੇ ਹੁੰਦੇ ਤਾਂ ਦੇਖੇ ਨਹੀਂ ਹੋਣੇ। ਤੇ ਢੱਠੇ ਨੂੰ ਨੂਣ ਪਾਉਂਦੇ ਇਹਨਾਂ ਤੇ। ਉਹ ਹੁੰਦੇ।
ਗੱਲ ਤੇਰੀ ਸਹੀ ਆ, ਹਾਂ।
ਇਹ ਤਾਂ
ਉਹ ਰੂਪ ਕੇ ਘਰ ਕੋਲੇ ਹੁੰਦਾ ਸੀ ਥੈੜਾ।
ਆਹ ਦੇਖ ਕਿਵੇਂ ਬੈਠਾ, ਮੈਂ ਤਾਂ ਐਂ ਦੀ ਮੈਂ ਚੱਲ ਪੁੱਛ ਲਾਂ।
ਆਹੋ, ਠੀਕ ਆ, ਠੀਕ ਆ।
ਠੀਕ ਆ, ਠੀਕ ਆ ਕੀ?
ਪੁੱਛ ਲਿਆ, ਚੰਗਾ ਹੋ ਗਿਆ।
ਆ ਦੇ ਆ ਪਾਣੀ ਨਹੀਂ ਛਿੜਕਦਾ। ਭਾਵੇਂ ਦੀ ਪਾਣੀ ਦੀ ਬਹੁਤ ਗੱਲ ਆ ਬਾਈ, ਸਹੀ ਗੱਲ ਆ। ਦੇਖੋ ਮਿੱਟੀ, ਮਿੱਟੀ ਹੈ ਮਿੱਟੀ।
ਮਿੱਟੀ ਭਾਈ, ਇਹ ਮਸ਼ੀਨਾਂ ਨਾਲ ਖੜਦੇ ਆ, ਮਸ਼ੀਨਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਖੜਦੀਆਂ ਨੇ।
ਉਹ ਬਾਈ ਆ ਦੋ ਤਾਂ ਗੇੜੇ ਲਾਏ ਨੇ।
ਉਹ ਫਿਰ ਦੋ ਗੇੜੇ ਨੇ, ਚਾਰ ਹੋ ਗਏ ਗੇੜੇ।
ਮਸ਼ੀਨ ਇੱਥੇ ਕਿੱਥੇ ਚੜ੍ਹਦੀ ਹੈਗੀ ਤਾਂ? ਹਾਂ।
ਵਾਹ, ਤਾਂ ਤੇਰੇ ਲੱਗਦੇ ਕੱਢਣੇ ਪੈਂਦੇ ਨੇ, ਹੋਰ ਨਿਕਲਣਾ ਮੇਰੇ ਮੂੰਹ ਚੋਂ ਕਹਾਂ।
ਕੱਢ ਲੈ ਜਿਹੜਾ ਕੁਛ ਕੱਢਣਾ।
ਕੱਢ ਲੈ ਨਾਲੇ ਪਾ ਲੈ।
ਸਾਲੇ ਦਾ ਦੇਖੀ। ਕੱਢ ਲੈ ਮਾਰਾ। ਕੀ ਕਹਿੰਦਾ?
ਗੋਡੀ ਪਾੜ ਗਿਆ ਤੀ ਓਏ, ਟਾਈਟ ਹੋ ਗਈ ਪਜਾਮੀ। ਆ ਤੇਰੀ।
ਹੱਥ ਮੇ।
ਅਰੇ ਮੈਂ ਘਰੇ ਜਾ ਕੇ ਆਉਣਾ।
ਹੱਥ ਮੇ। ਕਿਉਂ?
ਪਾਣੀ ਪੀ ਕੇ ਆਉਣਾ।
ਕਿਉਂ, ਗੱਲ ਕੀ ਹੋ ਗਈ?
ਕੱਲ ਤੇ ਲੱਗੇ।
100 ਰੁਪਇਆ ਦੇ ਦੇ।
ਨਹੀਂ।
ਨਾ, ਨਾ, ਦੇ ਦੇ।
ਨਹੀਂ, ਨਹੀਂ।
ਉਹ ਦੇਖ ਲੈ, ਆਹ ਦੇਖੋ ਬਾਈ, ਆਹ ਪਹਿਲਾਂ ਵੀ ਅਸੀਂ ਵੀਡੀਓ ਬਣਾਈ ਤੇ ਉਹ ਦੀਂਹਦੇ ਨੇਗੇ। ਦੇ ਦੇ।
ਉਹ ਅੱਜ ਦਾ ਉਧਾਰਾ ਲੈਤਾ ਕਿਸੇ ਤੋਂ।
ਨਾ, ਨਾ, ਫਿਰ ਦੀਂਹਦੇ ਨੇ, ਮੈਨੂੰ ਕੀ ਪਤਾ, ਹੋਰ ਉਧਾਰਾ ਫੜ, ਮੈਨੂੰ ਨਹੀਂ ਪਤਾ।
ਨਹੀਂ, ਨਹੀਂ।
ਪੈਸੇ ਦੇ ਦੇ ਆਤਮੇ।
ਨਾ, ਐ ਨਹੀਂ।
ਓਏ ਪੈਸੇ ਦੇ ਦੇ ਓਏ, ਨਹੀਂ ਤਾਂ ਫਿਰ ਤੈਨੂੰ ਪਤਾ ਹੀ ਆ।
ਬਲਵੰਤ ਤੋਂ ਮੰਗ ਲੇਗਾ।
ਨਾ, ਨਹੀਂ ਤਾਂ ਮੈਂ ਚਾਚੇ ਤੋਂ ਮੰਗ ਲੂੰ ਓਏ। ਕਿਉਂ ਚਾਚਾ?
ਇਹਨੂੰ 100 ਦਾ ਨੋਟ ਇੱਕ।
ਕਿਉਂ ਚਾਚਾ?
ਹਾਂ, ਠੀਕ ਆ।
ਉਹ ਤਾਂ ਦਿੰਦਾ ਨਹੀਂ, ਉਹ ਕਹਿੰਦਾ ਮੈਂ ਚਾਚਾ ਦੇ ਦੂੰ।
ਉਹ ਚੱਲ ਮੈਂ ਦੇ ਦਿੰਦਾ ਤੈਨੂੰ, 50-50 ਦੇ ਦੋ।
ਨਾ, ਨਾ, 100 ਦਾ।
ਨਾ ਤੂੰ ਚਾਹੇ।
100 ਦਾ ਨਹੀਂ ਹੈਗਾ।
100 ਦਾ ਦੇ।
ਨਾ, ਅਸੀਂ ਤਾਂ 100 ਦੇ ਲੈਣਾ, 50-50 ਦੇ ਮੈਂ ਕਿਉਂ ਲੈਵਾਂ?
50 ਦਾ ਬੰਦ ਨੇ, ਇਹ ਲੈਂਦਾ ਨਹੀਂ।
ਨਾ, ਨਾ, 100 ਦਾ ਦੇ ਮੈਨੂੰ
ਨਹੀਂ, 100 ਦਾ ਨਹੀਂ ਫਿਰ ਹੈਗਾ ਮੇਰੇ ਕੋਲੇ, 50-50 ਦੀ ਨੇ।
ਨਾ, ਉਹੀ ਉਹ ਕਰੀ ਜਾਂਦਾ ਤੂੰ ਯਾਰ, ਕਦੇ ਉੱਧਰ, ਕਦੇ ਉੱਧਰ, ਮੈਂ ਕਾਮਲਾ ਗਾ? ਕਦੇ ਉਹਦੇ ਲਵੇ ਜਾਂਦਾ, ਕਦੇ ਉਹਦੇ ਲਵੇ ਜਾਂਦਾ। ਉਹ ਕਹਿੰਦਾ ਮੇਰੇ ਲਵੇ ਤਾਂ ਹੈ ਹੀ ਨਹੀਂ, ਕਹਿੰਦਾ 50-50 ਦੇ ਨੇ, ਮੈਂ ਤਾਂ 100 ਦਾ ਲੈਣਾ।
ਫਿਰ 100 ਹੀ ਬਣ ਜੂ 50-50 ਜੋੜ ਕੇ।
ਉਹ ਯਾਰ ਰਹਿਣ ਦੇ, 50-50 ਜੋੜ ਕੇ 100 ਕਿਹੜੇ ਹਿਸਾਬ ਨਾਲ ਬਣਾਉਣਾ ਤੂੰ?
50 ਤੇ 50, 50 ਤੇ ਪਲੱਸ 50 ਕਿੰਨੇ ਬਣੇ?
ਤੁਸੀਂ ਬਲਵੰਤ ਕਿੰਨੇ?
ਪਲੱਸ ਕੀ ਹੁੰਦਾ ਪਹਿਲਾਂ ਤਾਂ ਇਹ ਦੱਸ ਤੂੰ। ਪਲੱਸ?
ਓਏ ਭਈਆ।
ਹੋਰ ਆ ਵੀ ਲੈਣਾ। ਪਲੱਸ 50 ਤੇ ਪਲੱਸ 50।
50।
ਪਲੱਸ ਕਿੱਧਰੋਂ ਆ ਗਈ? ਤੂੰ ਸਿੱਧਾ।
ਆਹ ਪਲੱਸ ਨਹੀਂ ਹੁੰਦਾ, ਤੂੰ ਮੈਨੂੰ ਵੀ ਕਹਿਣ ਲੱਗ ਗਿਆ ਪਲੱਸ।
ਪਲੱਸ ਕੀ ਹੁੰਦਾ ਫਿਰ? ਜੇ ਤਾਂ ਹੁਣ ਅਸੀਂ ਪੜ੍ਹੇ ਹੋਈਏ, ਫੇਰ ਤਾਂ ਇਹ ਗੱਲ ਹੁੰਦੀ ਆ।
ਓਏ, ਉਹਦੀ ਤਾਂ ਮੈਟ੍ਰਿਕ।
ਉਰੇ ਆ ਜਾ ਇੱਧਰ, ਕੋਈ ਗੱਲ ਭਰ ਲਾਂਗੇ, ਆ ਜਾਗਾ। ਇੱਥੇ ਬੈਠਾ, ਇੱਥੇ ਮੈਨੂੰ ਆਉਣਾ ਪੈਂਦਾ। ਨਾ ਇਹ ਕਹਿੰਦਾ ਵੀ 50 ਪਲੱਸ 50 ਪਲੱਸ।
ਇਹ ਵੀ ਹੁੰਦੇ ਨਹੀਂ ਫਿਰ?
ਹੁੰਦੀ, ਇਹ ਕੀ ਹੁੰਦਾ?
ਇਹ ਜਮਾ ਕਹਿੰਦਾ, 50 ਜਮਾ 50।
ਜਮਾ ਨੂੰ ਯਾਰ ਆਪਾਂ ਬੈਂਕ 'ਚ ਜਮਾ ਕਰਾਉਣੇ ਨੇ।
ਜਮਾ ਕਿਵੇਂ?
ਵੀ ਜੋੜ ਦੇ, ਜੋੜ ਦੇ 50 50 ਨੂੰ।
50 ਤੇ 50।
ਦੋ ਜੋੜ ਲਾ ਇਕੱਠੇ।
<laughs> ਦੋ ਕਿਵੇਂ ਜੋੜਦਾ?
ਕਹਿ 100 ਰੁਪਈਆ ਜੀ।
ਨਾ, ਐਂ ਕਿਵੇਂ ਤੂੰ 50 ਤੇ 50 ਕਿਵੇਂ ਦੱਸ?
ਉਹ ਆਈਂ ਆ, ਦੱਸਦਾ ਵੀ 50 50 ਉਹ ਹੋ ਗਏ, ਆ 50 ਥੱਲੇ ਫੇਰ 50, ਵੀ ਆਪ ਹੀ 100 ਹੋ ਗਿਆ।
ਐ ਨਹੀਂ, ਉਹ ਜੋੜਨਗੇ ਕਿਵੇਂ? ਕਹਿੰਦਾ ਜੋੜ ਲੈ ਉਹਨਾਂ ਨੂੰ, ਤੂੰ ਵੀ ਕਹਿਣਾ।
ਆਹੋ, ਜੋੜ ਲੈ, ਜਮਾ ਕਰ ਲੈ ਨਾਲ। 50 ਜਮਾ 50।
ਫਿਰ ਅਗਲੇ ਨੂੰ ਲੈਣੇ ਨਹੀਂ ਤੇ ਜੋੜ ਲੈ। ਐਂ ਵੀ ਦੱਸੋ।
ਐ ਵੀ ਫਟੇ ਹੋਣਗੇ।
ਨਾ, ਨਾ, ਫਟੇ ਨਹੀਂ, ਵੀ ਜੋੜ ਲੈ, ਜੋੜ ਲੈ।
ਦੋ ਪੀਸ ਨੇ।
ਆਹ ਪੰਗੇ ਕਰਦਾ, ਤੂੰ ਦੱਸ।
ਮੈਂ ਇਹ 50 ਤੇ ਪਲੱਸ 50।
50 ਤੇ ਪਲੱਸ 50।
ਹਾਂ, ਪਲੱਸ, ਪਲੱਸ।
ਸਿੱਧਾ ਪਲੱਸ ਕਹਿੰਦਾ।
ਨਾ।
ਐ ਆ, ਚਾਚਾ ਕਹਿੰਦਾ ਵੀ 50 ਤੇ ਪਲੱਸ 50।
ਓਏ, ਪੱਪੇ ਤੇ ਫੱਫੇ 'ਚ ਫਰਕ ਥੋੜਾ ਜਿਹਾ ਮਾੜਾ, ਇੰਨਾ ਕੀ ਫਰਕ ਆ?
ਤੂੰ ਦੱਸ ਵੀ ਕਿਵੇਂ ਵੀ ਇਹ 50 ਤੇ ਬੋਲ ਪਿਆ ਕਰਗਾ।
ਪੱਪਾ ਫੱਫਾ।
50 ਤੇ 50 ਹੁਣ ਕਹੀ ਤਾਂ ਜਾਂਦਾ, ਸਹੀ ਆ।
ਫੇਰ ਹੁਣ
ਕਹਿੰਦਾ 50 ਤੇ 50 ਕਹੀ ਤਾਂ ਜਾਂਦਾ ਸਹੀ ਆ। ਕੀ ਸਹੀ ਆ?
ਉਹ ਹੋਰ ਤੂੰ ਕਹਿਣਾ ਫਿਰ ਦੋ ਜੁੜ ਟੁੱਟੇ ਹੋਣਗੇ।
ਉਹਦਾ ਤੂੰ ਵੀ, ਤੈਨੂੰ ਨਹੀਂ ਪਤਾ ਹੋਣਾ।
ਵੀ ਦੋ ਪੀਸ ਹੋਣਗੇ।
ਤੁਸੀਂ ਕਹਿੰਦਾ ਵੀ ਜੋੜ ਲਓ।
ਉਹ ਜੁੜੇ ਹੋਏ ਨੇਗੇ। ਆਈਂ 50 50 ਨੇ।
ਐਂ ਕਰ ਲੈ।
ਚਾਹੇ ਅੱਡੋ ਅੱਡੀ ਰੱਖ ਲੈ। 100 ਰੁਪਈਆ।
ਵੀ 100 ਰੁਪਈਆ ਟੁੱਟਿਆ ਹੋਇਆ।
ਹਾਂ।
ਫਿਰ ਉਹ ਪਲੱਸ ਕਿਵੇਂ ਕਹਿੰਦਾ ਤੂੰ?
ਓਏ।
50, 100।
ਉਹ ਪੱਪੇ ਤੇ ਫੱਫੇ 'ਚ ਥੋੜਾ ਹੀ ਫਰਕ ਆ, ਪੱਪਾ ਫੱਫਾ।
ਪਲੱਸ।
ਇਹ ਉਹ ਕੌਣ ਪਲੱਸ ਯਾਰ?
ਪਲੱਸ।
ਪਲੱਸ 50 ਪਲੱਸ 50।
ਪਲੱਸ।
ਉਸੇ ਲਾਈਨ 'ਚ ਆ ਗਏ ਨਾ, ਪੱਪਾ ਫੱਫਾ ਬੱਬਾ ਬੱਬਾ ਮੰਮਾ।
ਉਹ ਤਾਂ ਖਾਸਾ ਪੜ੍ਹਿਆ ਹੋਇਆ ਨਾ ਯਾਰ।
ਮੈਂ ਤਾਂ 14 15 ਨੂੰ।
ਹੋਰ। ਚੱਲ ਚੰਗਾ ਫਿਰ ਯਾਰ।